ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਸ਼ਹਿਰ ਤਲਵੰਡੀ ਭਾਈ ਦੇ ਵਿੱਚ ਛੀਨੇ ਫਾਰਮ ਦੇ ਉੱਤੇ ਤੇ ਦੀਪੇ ਬਾਈ ਦੇ ਘਰ ਦੇ ਵਿੱਚ ਮੈਂ ਇਸ ਟਾਈਮ ਮੌਜੂਦ ਹਾਂ। ਜਾਨਵਰ ਤੁਹਾਨੂੰ ਤਿੰਨ ਦਿਖਾਉਣੇ ਆ, ਦੋ ਮੱਝਾਂ ਤੇ ਇੱਕ ਵਿਖਾਉਣੀ ਆ ਤੁਹਾਨੂੰ ਮਿੱਤਰੋ ਗਾਂ। ਵੈੜ ਸੂਈ ਸਵਾਈ ਤਾਜੀ, ਪਹਿਲਾ ਸੂਆ ਜਾਂ ਦੂਜਾ ਸੂਆ, ਸਾਰੀ ਗੱਲਬਾਤ ਹੀ ਕਰ ਲਾਂਗੇ। ਅਲੋਕਾਰ ਵੱਛੀ ਆ ਮਿੱਤਰੋ ਤੇ ਜਾਨਵਰ ਦੂਜੇ ਵੀ ਟਿਕਾਣੇ ਦੇ ਆ, ਕਰਦੇ ਆ ਗੱਲਬਾਤ ਭਰਾ ਦੇ ਨਾਲ, ਮਿਲਦੇ ਆ, ਸਾਰੀ ਜਾਣਕਾਰੀ ਲੈ ਕੇ ਦੇਣਾ। ਸਤਿ ਸ਼੍ਰੀ ਅਕਾਲ ਦੀਪੇ ਬਾਈ।
ਸਤਿ ਸ਼੍ਰੀ ਅਕਾਲ ਬਾਈ।
ਕੀ ਹਾਲ ਚਾਲ ਆ ਵੀਰੇ?
ਠੀਕ ਹੈ ਬਾਈ, ਬਹੁਤ ਵਧੀਆ।
ਸਿਹਤਾਂ, ਘਰ ਪਰਿਵਾਰ ਬਾਈ?
ਸਾਰੇ ਬਹੁਤ ਵਧੀਆ ਬਾਈ।
ਚਲੋ ਸ਼ੁਕਰ ਆ। ਅੱਛਾ ਦੀਪੇ ਬਾਈ, ਵੈੜ ਪਹਿਲਣ ਹੀ ਆ ਬਾਈ?
ਇਹ ਪਹਿਲੇ ਸੂਏ ਬਈ, ਰਾਤ ਸੂਈ ਆ ਇਹ।
ਰਾਤ ਦੀ ਸੂਈ ਆ ਹੈ?
ਰਾਤ ਸੂਈ।
ਅੱਛਾ ਦੀਪੇ ਬਾਈ, ਕਿੰਨਾ ਦੁੱਧ ਤਿਆਰ ਹੋਊਗਾ ਹੁਣ?
ਇਸ ਟਾਈਮ ਬਾਈ ਬੋਲਾ ਹੈਗਾ ਕੋਈ 8-9 ਕਿਲੋ।
ਠੀਕ ਆ, ਦੁੱਧ ਤਾਂ ਦੇ ਦੂ ਵੱਛੀ 18-20 ਕਿਲੋ ਹਨਾ?
ਆਰਾਮ ਨਾਲ ਦੇ ਦੂ, ਬੰਦ ਲੇਵੇ ਦੀ ਥੋੜੀ ਜਿਹੀ, ਥਾਂ ਤੁਹਾਨੂੰ ਬਹੁਤ ਚੰਗਾ ਲਾਇਆ, ਗੁਲਾਬੀ ਥਾਣ।
ਚਵਾਈ ਚੁਈ ਵੀ ਥਣਾ, ਥਣ ਬੜਾ ਕੰਮ ਦਾ।
ਹਾਂ, ਉਹ ਠੰਡੀ ਸੀਲ ਪੂਰੀ ਪੂਰੀ ਹੈ ਬਾਈ।
ਠੀਕ ਆ। ਅੱਛਾ ਦੰਦੋਂ ਕਿਵੇਂ ਆ ਬਾਈ?
ਦੰਦੋਂ ਬਾਈ 6 ਦੰਦ ਆ, ਜਵਾਨ ਹੀ ਆ।
6 ਜਵਾਨੀ ਆ। ਅੱਛਾ ਵੱਛਾ ਦੇਗੀ ਕਿ ਵੱਛੀ?
ਇਹ ਵੱਛਾ ਬਾਈ ਇਹਦੇ ਮਗਰ।
ਪਹਿਲਵਾਨ ਹੈ।
ਹਾਂ,
ਠੀਕ ਆ। ਅੱਛਾ ਦੀਪੇ ਬਾਈ, ਰੇਟ ਇਹਦਾ?
ਰੇਟ ਦਾ 65,000 ਬਾਈ।
ਠੀਕ ਹੈ, ਕੱਢੀ ਬੰਨ ਤੋਰੀਂ ਭਰਾ। ਲੈ ਮਿੱਤਰੋ, ਬਾਹਲੀ ਅਲੋਕਾਰ ਵੱਛੀ ਆ, ਥੱਲੋਂ ਥੱਲੋਂ ਉੱਤੋਂ ਤੋਂ 65,000 ਰੁਪਈਆ ਕੀਮਤ ਸਿਰਫ ਇਹਦੀ ਪਲੂਣ ਵੱਛੀ ਦੀ। ਦੁੱਧ 20 ਕਿਲੋ ਵੱਛੀ ਨੇ ਦੇਈ ਜਾਣਾ ਟੌਰਾਂ ਦੇ ਨਾਲ ਮਿੱਤਰੋ। ਖਾ ਵੀ ਕਿਉਂਕਿ ਲੇਵੇ ਦੀ ਕੁਆਲਿਟੀ ਆ ਜਿਹੜੀ ਉਹ ਗਵਾਹੀ ਭਰਦੀ ਆ। ਦੇਖੋ ਕਿ ਰਹੀ ਥੱਲੋਂ ਥੱਲੋਂ ਵੱਛੀ ਐਨ ਭਲਵਾਨਾਂ ਵਰਗੀ ਆ ਮਿੱਤਰੋ। ਲਿਆ ਬਈ ਦੀਪੇ ਵੀਰੇ, ਮੋੜ ਲਿਆ ਭਰਾ। ਹੂੰ
ਤੇਰਾ ਵੱਛੀ ਦਾ ਜ਼ੋਰ ਲੱਗਾ ਸਾਰਾ, ਬੱਚਾ ਬਾਹਲਾ ਤਗੜਾ ਦੇ।
ਹੂੰ ਹਾਂ, ਸੂ ਕੇ ਹਨਾ ਪਹਿਲਣ ਪਸ਼ੂ ਦੇ ਮਤਲਬ ਕਈ ਵਾਰੀ ਇਹਨੂੰ ਪਾਸੇ ਹੀ ਕਰਦੀ ਮਾੜਾ ਜਿਹਾ, ਫਿਰ ਇਹਨੇ ਮਈਆਂ ਨਹੀਂ ਦਿਖਾਉਣ ਦੇਣੀਆਂ, ਇਹ ਇੱਧਰ ਹੀ ਬੰਨਦੇ ਨੇ।
ਹਾਂ, ਇੱਥੇ ਕਰਦਾ
ਸਰਪੰਚੀ ਦਾ ਪੂਰਾ ਜ਼ੋਰ ਚੱਲਦਾ ਪਿੰਡਾਂ 'ਚ ਹਨਾ, ਪਿੰਡਾਂ 'ਚ ਤਾਂ ਸਰਪੰਚੀ ਦਾ ਪੂਰਾ ਜ਼ੋਰ ਚੱਲੀ ਜਾਂਦਾ।
ਹੈ ਐਵੇਂ ਆ ਬਾਈ।
ਮੱਝ ਵੀ ਲਿਆ ਬਾਈ,
ਲਿਓ
ਹੁਣ ਤਾਂ ਸਾਰੇ ਕਹਿੰਦੇ ਬਾਈ ਅਸੀਂ ਬਾਅਦ 'ਚ ਸਰਪੰਚੀ ਨਾਲ ਜਾਣਾ ਅਜੀ 10 ਵਜੇ ਨੂੰ ਹੈਂ।
ਹੈ।
ਹੁਣ ਤਾਂ ਸਾਰੇ ਦੀਪੇ ਐਂ ਕਹਿੰਦੇ ਮੈਨੂੰ ਫੋਨ ਲਾ ਕੇ ਬਾਈ ਬਾਅਦ 'ਚ ਸਰਪੰਚੀ ਨਾਲ ਜਾਣਾ ਅਸੀਂ 10 ਵਜੇ ਨੂੰ ਆ ਜਾਓ।
ਆਹੋ, ਸਭ ਐਂ ਕਰੀ ਜਾਂਦੇ।
ਅੱਛਾ ਬਾਈ ਦੀਪੇ, ਮੈਂਹ ਕਿੰਨਵਾਂ ਸੂਆ ਸੂਈ ਆ?
ਇਹ ਤੀਜਾ ਸੂਆ ਸੂਈ ਹੈ ਬਾਈ।
ਤੀਜਾ ਸੂਆ ਸੂਈ ਆ।
ਹਾਂਜੀ, ਇਹਨੂੰ ਬਾਈ 2 ਦਿਨ ਹੋ ਗਏ ਸੂਈ ਨੂੰ।
ਕਦੋਂ ਸੂਈ ਆ ਵੀਰੇ? 2 ਦਿਨ ਹੋ ਗਏ ਸੂਈ ਨੂੰ।
ਹਾਂਜੀ,
ਦੋਵਾਂ ਦਿਨਾਂ ਦੀ ਸੂਈ ਥੱਲੇ ਕਿੰਨਾ ਦੁੱਧ ਤਿਆਰ ਆ ਵੀਰੇ ਹੁਣ?
ਹੈਗਾ ਵੀਰੇ 8 ਕਿਲੋ ਬੋਲਾ ਥੱਲੇ ਦੇ।
ਲੇਵਾ ਲੂਵਾ ਬੜਾ ਮੈਂਹ ਦਾ ਟਿਕਾਣੇ ਦਾ ਹਨਾ।
ਲੇਵਾ ਬਹੁਤ ਚੰਗਾ ਬਾਈ।
ਅੱਛਾ ਸੂਆ ਕਿੰਨਵਾਂ ਸੂਈ ਆ ਵੀਰੇ?
ਤੀਜਾ ਬਾਈ, ਕੱਟੀ ਕੱਟੀ ਕੱਟੀ, ਕਾਲੀ ਸ਼ਾਹ ਕੱਟੀ ਮਗਰ ਬਾਈ ਇਹਦੇ।
ਕੱਟੀ ਮਗਰ ਕੇ ਕੱਟਾ? ਕੱਟੀ ਮਗਰ। ਹਾਂ, ਕੱਟੀ ਵੀ ਚੰਗੀ ਆ ਹੋਵੇ ਹਨਾ।
ਹਾਂਜੀ, ਇਹਦਾ ਬਾਈ 75, ਮਾੜਾ ਮੋਟਾ ਹੋਊਗਾ ਬਾਈ।
ਅੱਛਾ ਦੀਪੇ ਬਾਈ, ਇਹਦਾ ਰੇਟ ਵੀਰੇ ਦੇ ਲੈਣਾ 75, ਮਾਣ ਤਾਨ ਹੋ ਜੂ ਵਿੱਚੋਂ? ਠੀਕ ਆ ਯਾਰ, ਰੇਟ ਵੀ ਠੀਕ ਆ ਤੇਰੇ ਭਰਾ।
ਹਾਂ, ਯਾਨੀ ਕਿ ਕੋਈ ਪਸ਼ੂ ਲਓ ਬਾਈ, ਉਹਦਾ ਮੁੱਲ ਹੋਊਗਾ ਮਾੜਾ ਮੋਟਾ ਮਾਨ ਤਾਨ ਜਿਹਾ, ਇਹ ਨਹੀਂ ਕਿ ਕੋਈ ਬਾਹਲਾ ਹੋਊਗਾ।
ਹਾਂ ਸਹੀ ਗੱਲ ਆ ਫਿਰ। ਹਾਂ ਵੀ ਮੰਗ ਕੇ 80 ਤੇ ਦੇਣੀ 60 ਦੀ ਹੋਣੀ ਹਨਾ।
ਹਾਂ, ਉਹ ਨਹੀਂ ਕੰਮ ਹੋਣਾ ਬਾਈ।
ਠੀਕ ਆ ਬਾਈ। ਲੈ ਮਿੱਤਰੋ, ਮੈਂਹ ਵੀ ਚੰਗੀ ਆ, ਲੇਵੇ ਭਾਂਡੇ ਵਾਲੀ ਮੈਂਹ। ਹੁਣ ਤੁਸੀਂ ਆਪ ਸਿਆਣੇ ਆ ਭਰਾਵੋ, ਕੋਈ ਨਹੀਂ ਦਿੰਦਾ ਇੰਨੇ ਦੀ। ਤੇ ਅੱਛਾ ਬਾਈ, ਝੋਟੀ ਪਹਿਲਣ ਆ ਇਹ?
ਇਹ ਪਹਿਲਣ ਆ ਬਾਈ।
ਨੀਲੀ ਰਾਵੀ ਦੀ ਹੈ ਨਾ?
ਨੀਲੀ ਰਾਵੀ ਦੀ ਆ।
ਕਿਦਣ ਸੂਈ ਆ ਵੀਰੇ ਇਹ?
ਇਹਨੂੰ ਸੂਈ ਨੂੰ 5 ਦਿਨ ਹੋ ਗਏ ਆ।
ਇਹਦੇ ਥੱਲੇ ਕਿੰਨੀਆਂ ਧਾਰਾਂ ਦੀਪੇ ਬਾਈ?
ਇਸ ਟਾਈਮ 8 ਕਿਲੋ ਤਿਆਰ ਆ ਬਾਈ ਇਹਦੇ ਨੈਟ।
ਠੀਕ ਹੈ, ਲੇਵਾ ਘੱਟ ਦਿਖਾਉਂਦੀ ਆ।
ਲੇਵਾ ਪੱਕੇ ਲੇਵੇ ਦੀ ਆ ਬਾਈ। ਹੁਣ ਬਾਡੀ ਬਣਤਰ ਬਹੁਤ ਚੰਗੀ, ਸੀਲ ਬਹੁਤ ਆ ਤੇ
ਹਾਂ, ਅੰਗਾ ਉਂਗਾ ਦੀ ਚੰਗੀ ਆ ਝੋਟੀ ਹਨਾ।
ਚੁਆਈ ਬਹੁਤ ਚੰਗੀ ਲੱਗੀ ਬਾਈ ਇਹਨੂੰ।
ਅੱਛਾ ਦੀਪੇ ਬਾਈ, ਇਹਦਾ ਰੇਟ ਵੀਰੇ?
ਇਹਦਾ ਵੀ 70 ਬਾਈ, ਮਾੜਾ ਮੋਟਾ ਹੀ ਹੋਊਗਾ ਬਾਈ।
70, ਮਾਨਤਾਨ ਵਿੱਚ ਹੋ ਜੂ ਵੀਰੇ? ਠੀਕ ਆ ਬਾਈ। ਲੈ ਮਿੱਤਰੋ, 70,000 ਦੇ ਵਿੱਚ ਟੌਪ ਦੀ ਨੀਲੀ ਰਾਵੀ ਝੋਟੀ, ਮਗਰ ਵੀ ਨੀਲੀ ਰਾਵੀ ਦੀ ਕੱਟੀ ਹੈ ਨਾ ਵੀਰੇ?
ਹਾਂ, ਇੰਨਾ ਵੀ ਜਿਹੜਾ ਵੀ ਇਹਨੂੰ ਚੋਣ ਬਹਿ ਗਿਆ ਉੱਠਦਾ ਨਹੀਂ ਲੱਗਣਾ, ਸਵਾਦ ਆ ਗਿਆ ਬਾਈ ਚੋਣ ਦਾ, ਇੰਨਾ ਚੰਗਾ ਚੋਣ ਆ।
ਹਾਂ ਠੀਕ ਹੈ, ਚੋਣ ਇੰਨਾ ਚੰਗਾ ਹੈ। ਠੀਕ ਹੈ, ਬਾਕੀ ਇੱਕ ਗੱਲ ਹੋਰ ਵੀ ਆ, ਅੰਗਾ ਉਂਗਾ ਦੀ ਬੜੀ ਝੋਟੀ ਵੱਡੀ ਵੱਡੀ ਬਹੁਤ ਆ ਹਨਾ।
ਹਾਂ ਹਾਂਜੀ, ਵੱਡੀ ਬਹੁਤ ਆ। ਬਾਕੀ ਆ ਬਾਈ ਲੇਵੇ ਨਾਲ ਮਤਲਬ ਨਹੀਂ, ਦੁੱਧ ਨਾਲ ਮਤਲਬ ਹੁੰਦਾ।
ਹਾਂ, ਦੁੱਧ ਹੋਣਾ ਚਾਹੀਦਾ ਫੁੱਲ ਫੁੱਲ।
ਹਾਂ, ਦੁੱਧ 10 11 ਕਿਲੋ।
ਹੁਣ ਕਈ ਮਈਆਂ ਜਮਾਂ ਹੀ ਨਹੀਂ ਲੇਵਾ ਦਿਖਾਉਂਦੀਆਂ, ਦੁੱਧ ਪੂਰਾ ਦੇ ਜਾਂਦੀਆਂ, ਤੇ ਕਈ ਭੈਣਾਂ ਲੇਵਾ ਪੂਰਾ ਵਿਖਾਉਂਦੀਆਂ ਹੁੰਦੀਆਂ, ਦੁੱਧ ਨਹੀਂ ਦਿੰਦੀਆਂ ਹਨਾ।
ਹਾਂ ਹਾਂ
ਇਹ ਤਿੰਨ ਜਾਨਵਰ ਹੀ ਆ ਦੀਪੇ ਬਾਈ।
ਬਿਲਕੁਲ। ਹਾਂ ਬਾਈ, ਤਿੰਨ।
9465515741 ਹਨਾ, 9465515741 ਬਾਈ ਦਾ ਨੰਬਰ ਆ, ਇਸ ਨੰਬਰ ਤੇ ਗੱਲਬਾਤ ਕਰ ਲਿਓ।
ਹਾਂਜੀ ਹਾਂ, ਅੱਛਾ।
ਸ਼ਹਿਰ ਤਲਵੰਡੀ ਭਾਈ, ਜ਼ਿਲ੍ਹਾ ਫਿਰੋਜ਼ਪੁਰ।